ਕੀ ਤੁਸੀਂ ਵੀ ਹੋ ਇਹਨਾਂ ਸਮੱਸਿਆਵਾਂ ਤੋਂ ਪਰੇਸ਼ਾਨ? ਤਾਂ ਫਿਰ ਹੁਣ ਖੁਰਾਕ ਦੇ ਵਿੱਚ ਸ਼ਾਮਲ ਕਰ ਲਵੋ ਜਾਮਣਾ। ਪੱਥਰੀ ਤੋਂ ਲੈ ਕੇ ਮੋਟਾਪੇ ਵਰਗੀਆਂ ਸਮੱਸਿਆਵਾਂ ਤੋਂ ਮਿਲੇਗੀ ਰਾਹਤ। jamun ਗਰਮੀਆਂ ਦਾ ਫਲ ਹੈ ਜੋ ਕਿਸੇ ਦਵਾਈ ਤੋਂ ਘੱਟ ਨਹੀਂ। jamun ਕਸੈਲੇ ਅਤੇ ਮਿੱਠੇ ਸਵਾਦ ਵਾਲਾ ਫਲ ਹੈ ਜੋ ਥੋੜੇ ਸਮੇਂ ਦੇ ਲਈ ਆਉਂਦਾ ਹੈ, ਪਰ ਇਸ ਦੇ ਬਹੁਤ ਸਾਰੇ ਫਾਇਦੇ ਨੇ, ਕਿਉਂਕਿ jamun ਦੇ ਵਿੱਚ carbohydrates, protein, calcium, iron, magnesium, sodium, vitamins, carotene, folic acid, fibre ਆਦਿ ਤੱਤ ਪਾਏ ਜਾਂਦੇ ਹੈ। jamun ਖਾਣ ਦੇ ਨਾਲ ਕਈ ਤਰ੍ਹਾਂ ਦੀਆਂ ਸਿਹਤ ਸੰਬੰਧੀ ਸਮੱਸਿਆਵਾਂ ਦੂਰ ਹੋ ਜਾਂਦੀਆਂ। ਇਸ ਦੇ ਵਿੱਚ ਮੌਜੂਦ ਗਲੂਕੋਜ਼ ਲੂ ਲੱਗਣ ਤੋਂ ਬਚਾਉਂਦਾ ਹੈ। jamun ਦੇ ਵਿੱਚ ਮੌਜੂਦ ਆਇਰਨ ਖੂਨ ਦੀ ਕਮੀ ਨੂੰ ਦੂਰ ਕਰਦਾ ਹੈ। jamun ਦੇ ਦਰਖਤ ਅੰਬ ਦੇ ਦਰਖਤਾਂ ਵਾਂਗ ਬਹੁਤ ਵੱਡੇ ਹੁੰਦੇ ਹੈ। ਜਾਮਣਾਂ ਦੀਆਂ ਗਿਟਕਾਂ ਵੀ ਕਈ ਪੱਖਾਂ ਤੋਂ ਲਾਭਦਾਇਕ ਹੈ। ਅੱਜ ਅਸੀਂ ਤੁਹਾਨੂੰ jamun ਖਾਣ ਦੇ ਫਾਇਦਿਆਂ ਦੇ ਬਾਰੇ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਪੱਥਰੀ ਦੀ ਸਮੱਸਿਆ ਦੇ ਬਾਰੇ। ਦਰਅਸਲ ਪੱਥਰੀ ਦੀ ਸਮੱਸਿਆ ਇਨ੍ਹੀਂ ਦਿਨੀਂ ਆਮ ਸੁਣਨ ਨੂੰ ਮਿਲ ਰਹੀ ਹੈ। ਪੱਥਰੀ ਦੀ ਸਮੱਸਿਆ ਤੋਂ ਰਾਹਤ ਪਾਉਣ ਦੇ ਲਈ ਦਵਾਈਆਂ ਦੀ ਥਾਂ ਤੇ jamun ਖਾਓ। jamun ਦੀਆਂ ਗਿਟਕਾਂ ਨੂੰ ਸੁਕਾਉਣ ਤੋਂ ਬਾਅਦ ਪੀਸ ਲਵੋ, ਫਿਰ ਇਸ ਨੂੰ ਪਾਣੀ ਜਾਂ ਫਿਰ ਦਹੀਂ ਦੇ ਨਾਲ ਖਾਓ। ਸ਼ੂਗਰ ਤੋਂ ਵੀ ਮਿਲੇਗਾ ਛੁਟਕਾਰਾ। ਡਾਇਬਟੀਜ਼ ਰੋਗੀਆਂ ਦੇ ਲਈ jamun ਕਿਸੇ ਦਵਾਈ ਤੋਂ ਘੱਟ ਨਹੀਂ। ਇਸ ਦੀਆਂ ਗਿਟਕਾਂ ਨੂੰ ਸੁਕਾਉਣ ਤੋਂ ਬਾਅਦ ਪੀਸ ਲਓ। ਇਸ ਪਾਊਡਰ ਦੀ ਰੋਜ਼ਾਨਾ ਵਰਤੋਂ ਦੇ ਨਾਲ ਡਾਇਬਟੀਜ਼ ਦੀਆਂ ਸਮੱਸਿਆਵਾਂ ਦੂਰ ਹੋ ਜਾਂਦੀਆਂ। ਦੰਦਾਂ ਵਾਸਤੇ ਵੀ ਇਹ ਬਹੁਤ ਹੀ ਫਾਇਦੇਮੰਦ। ਰੋਜ਼ਾਨਾ jamun ਦੇ ਪਾਊਡਰ ਦਾ ਮੰਜਨ ਕਰਨ ਦੇ ਨਾਲ ਦੰਦਾਂ ਅਤੇ ਮਸੂੜਿਆਂ ਦੇ ਨਾਲ ਜੁੜੀਆਂ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਭੁੱਖ ਵੀ ਵਧਾਵੇ। ਜਿਨ੍ਹਾਂ ਲੋਕਾਂ ਨੂੰ ਭੁੱਖ ਘੱਟ ਲੱਗਦੀ ਹੈ, ਉਹਨਾਂ ਨੂੰ jamun ਜ਼ਰੂਰ ਖਾਣੇ ਚਾਹੀਦੇ ਹੈ। ਸਿਰਕੇ ਅਤੇ jamun ਦੀ ਇਕੱਠੇ ਵਰਤੋਂ ਕਰਨ ਦੇ ਨਾਲ ਭੁੱਖ ਵੱਧਦੀ ਹੈ। ਪਾਚਨ ਤੰਤਰ ਮਜ਼ਬੂਤ ਕਰੇ। ਅਕਸਰ ਮੌਨਸੂਨ ਦੇ ਮੌਸਮ ਦੇ ਵਿੱਚ ਪੇਟ ਸੰਬੰਧੀ ਸਮੱਸਿਆਵਾਂ ਹੋ ਜਾਂਦੀਆਂ। ਇਹਨਾਂ ਸਮੱਸਿਆਵਾਂ ਤੋਂ ਬਚਣ ਦੇ ਲਈ ਰੋਜ਼ਾਨਾ ਪੰਜ ਤੋਂ ਦਸ ਜਾਮਣਾਂ ਖਾਓ। ਇਹਨਾਂ ਨੂੰ ਖਾਣ ਦੇ ਨਾਲ ਪਾਚਨ ਤੰਤਰ ਮਜ਼ਬੂਤ ਹੁੰਦਾ ਹੈ। ਕੈਂਸਰ ਦੇ ਖਤਰੇ ਤੋਂ ਬਚਾਵੇ। jamun ਦੇ ਵਿੱਚ ਪਾਲੀਫਿਨਾਲਸ ਵਰਗੇ ਤੱਤ ਭਰਪੂਰ ਮਾਤਰਾ 'ਚ ਮੌਜੂਦ ਹੁੰਦੇ ਆ, ਜੋ ਕੈਂਸਰ ਅਤੇ ਦਿਲ ਦੀਆਂ ਬਿਮਾਰੀਆਂ ਨੂੰ ਰੋਕਣ ਦੇ ਵਿੱਚ ਮਦਦ ਕਰਦੇ ਨੇ। ਭਾਰ ਵਧਾਏ। jamun ਦੇ ਰਸ ਦੇ ਵਿੱਚ ਸ਼ਹਿਦ, ਆਂਵਲਾ ਜਾਂ ਗੁਲਾਬ ਦੇ ਫੁੱਲਾਂ ਦਾ ਰਸ ਮਿਲਾ ਕੇ ਦਿਨ ਦੇ ਵਿੱਚ ਦੋ ਵਾਰ ਲਗਾਤਾਰ ਇੱਕ ਮਹੀਨੇ ਤੱਕ ਪੀਣ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਤੁਹਾਡੇ ਵਜ਼ਨ ਦੇ ਵਿੱਚ ਫਰਕ ਦਿਖਾਈ ਦੇਣ ਲੱਗ ਪਵੇਗਾ। ਦਸਤ ਤੋਂ ਰਾਹਤ। ਜ਼ਰੂਰਤ ਤੋਂ ਜ਼ਿਆਦਾ ਪਾਣੀ ਪੀਣ ਜਾਂ ਫਿਰ ਖਰਾਬ ਖਾਣਾ ਖਾਣ ਦੇ ਨਾਲ ਦਸਤ ਦੀ ਸਮੱਸਿਆ ਹੋ ਜਾਂਦੀ ਹੈ। ਇਸ ਸਮੱਸਿਆ ਤੋਂ ਰਾਹਤ ਪਾਉਣ ਦੇ ਲਈ jamun ਦੇ ਵਿੱਚ ਸੇਂਧਾ ਨਮਕ ਮਿਲਾ ਕੇ ਖਾਓ। ਇਸ ਦੇ ਨਾਲ ਕੁਝ ਸਮੇਂ ਦੇ ਵਿੱਚ ਹੀ ਤੁਹਾਨੂੰ ਦਸਤ ਤੋਂ ਰਾਹਤ ਮਿਲ ਜਾਏਗੀ। ਉਲਟੀਆਂ ਲੱਗਣ ਤੇ ਵੀ ਹੈ ਫਾਇਦੇਮੰਦ।
ਉਲਟੀਆਂ ਲੱਗਣ ਤੇ ਜੇਕਰ ਤੁਸੀਂ jamun ਦੀ ਵਰਤੋਂ ਕਰੋਗੇ ਤਾਂ ਇਸ ਦੇ ਨਾਲ ਤੁਹਾਨੂੰ ਫਾਇਦਾ ਹੋਵੇਗਾ। jamun ਤੇ ਲੂਣ ਲਗਾ ਕੇ ਖਾਣ ਦੇ ਨਾਲ ਉਲਟੀਆਂ ਆਉਣੀਆਂ ਬੰਦ ਹੋ ਜਾਂਦੀਆਂ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ jamun ਦੇ ਫਾਇਦਿਆਂ ਦੇ ਬਾਰੇ ਅੱਜ ਜਾਣਕਾਰੀ ਬਹੁਤ ਪਸੰਦ ਆਈ ਹੋਵੇਗੀ, ਕਿਉਂਕਿ jamun ਦਾ ਹੀ ਮੌਸਮ ਹੈ ਤੇ jamun ਨੇ ਜਦੋਂ ਆਉਣਾ ਹੈ ਤਾਂ ਕੁਝ ਸਮੇਂ ਵਾਸਤੇ ਆਉਣਾ ਹੈ। ਅਜਿਹੇ ਦੇ ਵਿੱਚ ਸਾਡਾ ਫਰਜ਼ ਬਣਦਾ ਸੀ ਕਿ ਅਸੀਂ ਕਿਸੇ ਚੰਗੇ ਫਲ ਦੇ ਫਾਇਦੇ ਤੁਹਾਡੇ ਤੱਕ ਲੈ ਕੇ ਆਈਏ ਤਾਂ ਜੋ ਤੁਸੀਂ ਵੀ ਇਹਨਾਂ ਫਾਇਦਿਆਂ ਦਾ ਘਰ ਬੈਠੇ-ਬੈਠੇ ਲਾਭ ਚੁੱਕ ਸਕੋ। ਤਾਂ ਫਿਰ ਹੁਣ ਸੋਚਣਾ ਕਿ jamun ਦੀ ਸ਼ੁਰੂਆਤ ਤਾਂ ਹੋ ਚੁੱਕੀ ਹੈ, ਘਰਾਂ ਦੇ ਵਿੱਚ ਲਿਆਓ ਦੋ ਦੋ ਕਿਲੋ jamun ਤੇ ਉਸ ਨੂੰ ਖਾਓ ਤੇ ਕਈ ਸਾਰੀਆਂ ਸਮੱਸਿਆਵਾਂ ਤੋਂ ਛੁਟਕਾਰਾ ਵੀ ਪਾਓ। ਜਾਣਕਾਰੀ ਪਸੰਦ ਆਈ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਨਾਲ ਹੀ ਜਿਨ੍ਹਾਂ ਲੋਕਾਂ ਨੂੰ ਇਹਨਾਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਦਵਾਈਆਂ ਲੈ ਲੈ ਕੇ ਅੱਕ ਚੁੱਕੇ ਨੇ, ਉਹਨਾਂ ਤੱਕ ਇਸ ਵੀਡੀਓ ਨੂੰ ਜ਼ਰੂਰ ਪੁੱਜਦੀ ਕਰ ਦਿਓ।